ਆਮ ਆਦਮੀ ਪਾਰਟੀ ਦੇ ਉੱਤੇ ਇੱਕ ਵੱਡਾ ਇਲਜ਼ਾਮ ਲੱਗਿਆ ਹੈ। ਤਰਨ ਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਪੰਚਾਇਤਾਂ ਨੂੰ ਗੱਫੇ ਵੰਡੇ ਜਾ ਰਹੇ ਹੈ, ਹੜ੍ਹਾਂ ਦੀ ਮਾਰ ਤੋਂ ਬਚਣ ਵਾਸਤੇ ਪੈਸੇ ਦਿੱਤੇ ਜਾ ਰਹੇ ਹੈ, ਗ੍ਰਾਂਟਸ ਦਿੱਤੀਆਂ ਜਾ ਰਹੀਆਂ ਨੇ। ਇਲਜ਼ਾਮ ਲਾਇਆ ਹੈ arshdeep kler ਨੇ ਔਰ ਇਹ ਇਲਜ਼ਾਮ ਇਸ ਤਰ੍ਹਾਂ ਲਾਇਆ ਗਿਆ ਹੈ ਕਿ ਜਿੱਥੇ ਪੰਜਾਬ ਦੇ 1700 ਦੇ ਕਰੀਬ ਪਿੰਡ ਹੜ੍ਹ ਦੀ ਚਪੇਟ ਵਿੱਚ ਆਏ ਨੇ, ਉੱਥੇ ਸਿਰਫ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਹੀ ਕਿਉਂ ਪੈਸੇ ਵੰਡੇ ਜਾ ਰਹੇ ਹੈ। arshdeep kler ਜ਼ਿਕਰ ਕਰਦੇ ਹੈ 20 ਤੋਂ 25 ਲੱਖ ਰੁਪਏ ਦਾ। ਖੈਰ, ਇਸ ਤੋਂ ਜ਼ਿਆਦਾ ਵੀ ਹੋ ਸਕਦਾ ਹੈ, ਪਰ ਜੋ ਗੱਲਾਂ arshdeep kler ਨੇ ਕਹੀਆਂ ਨੇ ਉਹਨਾਂ ਦੇ ਮੁਤਾਬਕ ਇਹ ਪੈਸਾ ਸਿਰਫ ਤਰਨ ਤਾਰਨ ਦੇ ਪਿੰਡਾਂ ਨੂੰ ਹੀ, ਪੰਚਾਇਤਾਂ ਨੂੰ ਹੀ ਕਿਉਂ ਵੰਡਿਆ ਜਾ ਰਿਹਾ ਹੈ। ਉਹਨਾਂ ਨੇ ਇਹ ਸਵਾਲ ਕੀਤਾ ਕਿ ਕੀ ਤਰਨ ਤਾਰਨ ਦੀਆਂ ਜ਼ਿਮਨੀ ਚੋਣਾਂ ਨਜ਼ਦੀਕ ਨੇ, ਇਸ ਵਾਸਤੇ ਇਹ ਪੈਸੇ ਵੰਡੇ ਜਾ ਰਹੇ ਹੈ? ਕੀ ਇਸ ਵਾਸਤੇ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਮਹਿਜ਼ ਤਰਨ ਤਾਰਨ ਨੂੰ ਹੀ ਪੈਸੇ ਵੰਡ ਰਹੀ ਹੈ, ਜਿੱਥੇ 1700 ਦੇ ਕਰੀਬ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਚਪੇਟ ਵਿੱਚ ਆਏ ਨੇ? ਖੈਰ, ਇਹ ਬਹੁਤ ਵੱਡਾ ਇਲਜ਼ਾਮ ਹੈ, ਬਹੁਤ ਵੱਡਾ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ arshdeep kler ਲਾਉਂਦੇ ਨਜ਼ਰ ਆ ਰਹੇ ਆ। ਤਰਨ ਤਾਰਨ ਜ਼ਿਮਨੀ ਚੋਣਾਂ ਅਰਾਊਂਡ ਦ ਕਾਰਨਰ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਗਈ, ਇਹ 'ਚ ਕੋਈ ਵੱਖਰੀ ਗੱਲ ਨਹੀਂ ਰਹਿ ਗਈ। ਪਰ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਕਿੰਨੀ ਕੁ ਤਿਆਰ ਹੈ। ਤਰਨ ਤਾਰਨ ਇੱਕ ਪੰਥਕ ਹਲਕਾ ਹੈ ਔਰ ਇਸ ਪੰਥਕ ਹਲਕੇ ਦੇ ਵਿੱਚ ਜੇ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਵੱਡਾ ਡਰਾਬੈਕ ਹੋਵੇਗਾ। ਭਾਵੇਂ ਮੁੱਖ ਮੰਤਰੀ ਅਜੇ ਕਹਿ ਰਹੇ ਆ ਕਿ ਸਾਡੇ 93 MLA ਹੋ ਗਏ ਨੇ, ਪਰ ਅੰਦਰ ਖਾਤੇ ਕੀ ਕੁਝ ਚੱਲ ਰਿਹਾ ਉਸ ਬਾਰੇ ਬਹੁਤ ਸਾਰੀਆਂ ਗੱਲਾਂ ਆਲਰੇਡੀ ਚੱਲਦੀਆਂ ਪਈਆਂ ਨੇ। ਕਿਹੜੇ ਵਿਧਾਇਕ ਕਿਹੜੇ ਧੜੇ ਵੱਲ ਹੋ ਰਹੇ ਆ, ਕਿਹੜੇ ਧੜੇ ਬਣਦੇ ਪਏ ਆ, ਕੌਣ ਕੀ ਕੁਝ ਕਰਦਾ ਪਿਆ, ਬਹੁਤ ਕੁਝ ਚਰਚਾਵਾਂ ਦਾ ਪਾਤਰ ਬਣਿਆ ਪਿਆ। ਪਰ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਤਰਨ ਤਾਰਨ ਜ਼ਿਮਨੀ ਚੋਣ ਵਾਸਤੇ ਤਿਆਰ ਹੈ? ਕੀ ਤਰਨ ਤਾਰਨ ਜ਼ਿਮਨੀ ਚੋਣ ਲੜ ਕੇ ਆਮ ਆਦਮੀ ਪਾਰਟੀ ਆਪਣੀ ਟੈਰੀਟਰੀ ਵਾਪਸ ਐਕਵਾਇਰ ਕਰ ਸਕੇਗੀ ਜਾਂ ਫਿਰ ਇਹ ਟੈਰੀਟਰੀ ਆਮ ਆਦਮੀ ਪਾਰਟੀ ਦੇ ਕੋਲੋਂ ਖੁੱਸਦੀ ਨਜ਼ਰ ਆਵੇਗੀ? ਸਵਾਲ ਇਹ ਖੜੇ ਹੋ ਰਹੇ ਹੈ। ਔਰ ਉਸੇ ਦਰਮਿਆਨ arshdeep kler ਦਾ ਇੱਕ ਵੱਡਾ ਇਲਜ਼ਾਮ, ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਅਖਬਾਰਾਂ ਦੱਸਦੀਆਂ ਨੇ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਕੱਲ੍ਹ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਗੱਫੇ ਵੰਡ ਰਹੇ, ਕਿਸੇ ਪੰਚਾਇਤ ਨੂੰ 20 ਲੱਖ, 25 ਲੱਖ। ਵੈਸੇ ਤਾਂ ਬੜੀ ਚੰਗੀ ਗੱਲ ਹੈ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ, ਡਿਵੈਲਪਮੈਂਟ ਹੋਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ 1700 ਪਿੰਡ ਨੇ, 300 ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ ਇਹ ਇਕੱਲਾ ਤਰਨ ਤਾਰਨ ਚ ਕਿਉਂ ਵੰਡਿਆ ਜਾ ਰਿਹਾ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ? ਮੁੱਖ ਮੰਤਰੀ ਸਾਹਿਬ, ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ। 12,000 ਕਰੋੜ ਆਪਦਾ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਗਏ, ਕੈਗ ਦੀ ਰਿਪੋਰਟ ਕਹਿੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ, ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਇਸ ਆਪਦਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ?
ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ 10 ਲੱਖ ਤੱਕ ਦਿਆਂਗਾ, ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜ੍ਹਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ। ਪਰ ਤਰਨ ਤਾਰਨ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜਾਰੀ ਹੈ। ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ, ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ, ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ 20-20, 25-25 ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ, ਪੰਜਾਬ ਨੂੰ ਜਿਹਨੇ ਦਗਾ ਦਿੱਤਾ ਹੈ, ਪੰਜਾਬ ਨੇ ਉਹਨੂੰ ਕਦੇ ਮਾਫ ਨਹੀਂ ਕੀਤਾ। ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਵਿਪਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ, ਨਾਲੇ 12,000 ਕਰੋੜ ਆਪਦਾ ਦਾ ਪੈਸਾ ਖਾ ਗਈ। ਤੁਹਾਨੂੰ ਪੰਜਾਬੀਆਂ ਨੇ ਮਾਫ ਨਹੀਂ ਕਰਨਾ। ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਈ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ, ਇਹਦੇ ਲਈ ਲੋਕ ਤੁਹਾਡੇ ਤੋਂ ਜਵਾਬ ਮੰਗਣਗੇ।